ਹੈਲੋ ਦੋਸਤੋ, ਮੈਂ Advocate ਸਿੰਘ। ਮੈਂ ਕਾਨੂੰਨ ਦੇ ਬਾਰੇ ਜਾਂ ਕਾਨੂੰਨ ਦੀ ਅਵੇਅਰਨੈਸ ਲਈ ਅਤੇ ਆਪ ਨੂੰ ਜਾਗਰੂਕ ਕਰਨ ਦੇ ਲਈ ਵੀਡੀਓ ਬਣਾਉਂਦਾ ਹਾਂ, ਤਾਂ ਕਿ ਤੁਸੀਂ ਜਿਹੜੇ ਆਪਣੇ ਹੱਕਾਂ ਦੀ ਹੈ ਰਾਖੀ ਕਰ ਸਕੋ। ਦੋਸਤੋ, ਸਾਡੇ ਸਮਾਜ ਦੇ ਵਿੱਚ ਜਿੱਥੇ ਸਾਡੇ ਸਰਕਾਰ ਦਾ ਜਾਂ ਪ੍ਰਸ਼ਾਸਨ ਦਾ ਇੱਕ ਢਾਂਚਾ ਹੈਗਾ ਅਤੇ ਆਮ ਲੋਕਾਂ ਨੂੰ ਡਰ ਹੈ ਕਿ ਜੇ ਅਸੀਂ ਕੋਈ ਜੁਰਮ ਕਰਦੇ ਹਾਂ ਤਾਂ ਸਾਡੇ ਖਿਲਾਫ ਜਿਹੜੀ ਸਖਤ ਕਾਰਵਾਈ ਹੈ ਉਹ ਹੋਵੇਗੀ। ਲੇਕਿਨ ਅਗਰ ਉਸ ਪ੍ਰਸ਼ਾਸਨ ਦੇ ਵਿੱਚ ਇਹ ਪੁਲਿਸ ਵਾਲੇ ਜਾਂ ਉਸਦੇ ਜਿਹੜੇ ਅਧਿਕਾਰੀ ਨੇ ਉਹ ਜੁਰਮ ਕਰਦੇ ਨੇ, ਤਾਂ ਉਹਨਾਂ ਦੀ ਸਜ਼ਾ ਕੀ ਅਤੇ ਕਿਵੇਂ ਅਤੇ ਕਿਵੇਂ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਹੈ ਹੋਵੇਗੀ। ਆਮ ਤੌਰ 'ਤੇ ਅਸੀਂ ਦੋਸਤੋ ਦੇਖਦੇ ਹਾਂ ਕਿ ਲੋਕਾਂ ਨਾਲ ਬਹੁਤ ਧੱਕਾ ਹੁੰਦਾ ਹੈ ਸਮਾਜ ਦੇ ਵਿੱਚ। ਕੁਝ ਬੰਦੇ ਸਰਕਾਰਾਂ ਨਾਲ ਅਤੇ ਪੋਲੀਟੀਕਲ ਬੰਦਿਆਂ ਦੇ ਨਾਲ ਅਤੇ ਪੈਸੇ ਵਾਲੇ ਬੰਦੇ ਮਿਲ ਕੇ ਉਹਨਾਂ ਦੇ ਨਾਲ ਆਮ ਲੋਕਾਂ 'ਤੇ ਜ਼ੁਲਮ ਕਰਦੇ ਨੇ, ਆਮ ਲੋਕਾਂ ਦੇ ਉੱਪਰ ਝੂਠੇ ਪਰਚੇ ਪਾਉਂਦੇ ਨੇ। ਜਿਹਦੀ ਹੁਣ ਅਸੀਂ ਇੱਕ ਗੱਲ ਕਰਦੇ ਹਾਂ ਕਿ ਸੋਸ਼ਲ ਮੀਡੀਆ ਦੇ ਵਿੱਚ ਬਹੁਤ ਚਰਚਾ ਦੇ ਵਿੱਚ ਹੈ ਕਿ ਇੱਕ ਜਿਹੜਾ ਮਲੇਰਕੋਟਲੇ ਤੋਂ ਇੱਕ ਜਿਹੜਾ ਟੇਲਰ ਹੈ ਕਿ ਅਗਰ ਉਹ ਪੁਲਿਸ ਵਾਲਿਆਂ ਤੋਂ ਜਾਂ ਥਾਣਾ ਮੁਖੀ ਤੋਂ ਆਪਣੇ ਪੈਸੇ ਮੰਗਦਾ ਹੈ ਕਿ ਉਸਨੇ ਪੁਲਿਸ ਦੀਆਂ ਜਿਹੜੀਆਂ ਵਰਦੀਆਂ ਨੇ ਉਹ ਸਿਉਂਤੀਆਂ ਨੇ, ਉਹਦੇ ਬਾਰੇ ਜਿਹੜੇ ਪੈਸੇ ਨੇ ਕਾਫੀ ਦੇਰ ਤੋਂ ਪੈਂਡਿੰਗ ਨੇ, ਅਤੇ ਉਹ ਵਿਚਾਰਾ ਕਹਿੰਦਾ ਹੈ ਕਿ ਮੈਂ ਵੀ ਅੱਗੇ ਖਰਚੇ ਚਲਾਉਣੇ ਨੇ, ਜਿਹੜਾ ਪੈਂਡਿੰਗ ਬਿੱਲ ਹੈ ਉਹਨੂੰ ਪੇ ਕਰੋ। ਲੇਕਿਨ ਦੋਸਤੋ, ਇੱਥੇ ਗੱਲ ਆਉਂਦੀ ਹੈ ਪਾਵਰ ਦੇ ਨਸ਼ੇ ਵਿੱਚ ਜਿਹੜੇ ਚੂਰ ਬੰਦੇ ਨੇ, ਪਾਵਰ ਦੇ ਨਸ਼ੇ ਵਿੱਚ ਜਿਹੜੇ ਇੰਨੇ ਅੰਨ੍ਹੇ ਹੋਏ ਪਏ ਨੇ ਵੀ ਉਹਨਾਂ ਨੂੰ, ਉਹ ਤਾਂ ਸਮਾਜ ਦੇ ਵਿੱਚ ਬਹੁਤ ਲੋਕਾਂ 'ਤੇ ਪਰਚੇ ਦਿੰਦੇ ਨੇ, ਉਹਨਾਂ ਨੂੰ ਵੀ ਕੋਈ ਪੁੱਛਣ ਵਾਲਾ ਹੈ? ਉਹ ਤਾਂ ਲੋਕਾਂ ਨੂੰ ਪੁੱਛਦੇ ਨੇ। ਇਸ ਲਈ ਜਦੋਂ ਉਹਨਾਂ ਦੀ ਇਹ ਗੱਲ ਉਹਨਾਂ ਦੀ ਈਗੋ ਨੂੰ ਹਰਟ ਕਰ ਗਈ, ਤਾਂ ਉਹਨਾਂ ਨੇ ਇੱਕ ਪਲੈਨਿੰਗ ਕਰਦੇ ਹੋਏ ਜਿਹੜਾ ਟੇਲਰ ਹੈ ਉਹਦੇ ਉੱਪਰ 5 ਕਿਲੋ ਫੀਮ ਦਾ ਜਿਹੜਾ ਝੂਠਾ ਪਰਚਾ ਹੈ ਉਹ ਪਾ ਦਿੰਦੇ ਨੇ। ਹੁਣ ਅਸੀਂ ਜਿਹੜੀ ਵੀਡੀਓ ਪੇਸ਼ ਕਰ ਰਹੇ ਹਾਂ, ਮੈਂ ਵੀਡੀਓ ਔਨ ਕਰੂੰਗਾ, ਆਪਣੇ ਮੋਬਾਈਲ 'ਚ ਵੀ ਦੇਖਦਾ।
ਮਿਹਨਤ ਕਰਕੇ ਮੈਂ ਬੱਚੇ ਪਾਲਦਾ ਸੀਗਾ, ਉਹ ਮਿਹਨਤ ਦੇ ਪੈਸੇ ਮੈਨੂੰ ਮੰਗਣੇ ਮਹਿੰਗੇ ਪੈ ਗਏ ਜੀ।
ਆਹ ਜਿਹੜੀ ਟੇਲਰ ਨੇ ਦੇਖੋ, ਇਹ ਦੱਸ ਰਹੇ ਨੇ ਕਿ ਯਾਰ ਮੈਂ ਪੈਸੇ ਮੰਗ ਲਏ, ਮੈਂ ਕੀ ਗੁਨਾਹ ਕਰਤਾ, ਮੈਂ ਨਹੀਂ ਆਪਣਾ ਪਰਿਵਾਰ ਪਾਲਣਾ? ਹੁਣ ਇਹਦੇ ਵਿੱਚ ਦੇਖੋ, ਆਹ ਜਿਹੜੇ ਪੁਲਿਸ ਵਾਲੇ ਨੇ ਇਹਦੀ ਸ਼ਾਪ 'ਤੇ ਜਾਂਦੇ ਨੇ, ਜਿਹੜੇ ਕਿ ਵਰਦੀ ਵਿੱਚ ਨਾ ਹੋ ਕੇ ਸਿਵਲ ਦੇ ਵਿੱਚ ਹੈਗੇ ਨੇ, ਅਤੇ ਆਹ ਟੇਲਰ ਹੈ ਜਿਹੜਾ ਇਹ ਸ਼ਾਪ ਦੇ ਵਿੱਚ ਬੈਠੇ ਆ ਅਤੇ ਹੱਥ ਮਿਲਾਉਂਦਾ। ਦੱਸੋ ਇਹਨੇ 5 ਕਿਲੋ ਫੀਮ ਦਾ ਧੰਦਾ ਇੱਥੇ ਕਿਵੇਂ ਕਰ ਲਿਆ? ਉਹਨੂੰ ਇਹ ਪੁੱਛਦੇ ਨੇ। ਹੁਣ ਇਹਦੇ ਵਿੱਚ ਆ DVR ਖੋਲ੍ਹ ਰਹੇ ਨੇ, ਉਹ 'ਤੇ ਕਾਰਵਾਈ ਕਰਕੇ ਇਹਦੀਆਂ ਜਿਹੜੀਆਂ ਪਿਕਚਰਾਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਹੜੇ ਸ਼ਾਟ ਨੇ। ਹੁਣ ਆਹ ਹਿਸਾਬ ਦੱਸਦਾ ਵੀ ਕਿੰਨੇ ਪੈਸੇ ਤੁਹਾਡੇ ਰਹਿੰਦੇ ਨੇ। ਇਹ ਸਾਰੇ ਪੁਲਿਸ ਮੁਲਾਜ਼ਮ ਨੇ ਜਿਹੜੇ ਸਿਵਲ ਦੇ ਵਿੱਚ ਆਏ ਨੇ। ਆਹ ਵਿਚਾਰਾ ਇਹਦਾ ਜਿਹੜਾ ਵਰਕਰ ਹੈ, ਇਹ ਵੀ ਦੇਖ ਰਿਹਾ, ਉਹਨੂੰ ਪੁੱਛ ਰਿਹਾ ਵੀ ਕਿੰਨੇ ਪੈਸੇ ਪੈਂਡਿੰਗ ਨੇ। ਹੁਣ ਆਹ ਜਿਹੜਾ ਪੁਲਿਸ ਵਾਲਾ ਬਾਹਰ ਆਉਂਦਾ, ਇਹ ਫੋਨ ਕਰ ਰਹੇ ਨੇ ਲਗਾਤਾਰ, ਬਾਕੀਆਂ ਨੂੰ ਵੀ ਬੁਲਾ ਰਹੇ ਨੇ ਵੀ ਆ ਜਾਓ। ਇਹ ਇਹਨੂੰ ਬਾਹਰ ਬੁਲਾ ਲੈਂਦੇ ਨੇ ਵੀ ਆ ਜਾਓ, ਤੁਹਾਡੇ ਨਾਲ ਗੱਲ ਕਰਨੀ ਹੈ, ਵੀ ਸਾਹਿਬ ਬੈਠੇ ਨੇ ਗੱਡੀ ਦੇ ਵਿੱਚ। ਉਹਦੀ ਬਾਅਦ ਇਹਨੂੰ ਬਾਹਰ ਲੈ ਆਉਂਦੇ ਨੇ। ਆਹ ਦੇਖੋ ਬਾਹਰ ਆ ਰਿਹਾ। ਹੁਣ ਦੱਸੋ ਕਦ ਇਹਨੇ 5 ਕਿਲੋ ਫੀਮ, ਇਸ ਤੋਂ ਬਾਅਦ ਇੱਥੇ ਹੀ ਅਰੈਸਟ ਪੈਂਦੀ ਹੈ ਇਹਦੀ।
ਆਹ ਲੈ ਗਏ ਬਾਹਰ ਉਹਨੂੰ। ਆਹ ਬਾਕੀ ਬੰਦੇ ਦੇਖਦੇ ਨੇ ਵੀ ਕਿਤੇ ਕੋਈ ਕਾਰਵਾਈ ਜਾਂ ਕੋਈ ਹੋਰ ਕੈਮਰਾ ਗੱਡੀ 'ਚ ਲੈ ਗਏ, ਜਿਹੜੀ ਆ ਗੱਡੀ ਜਾ ਰਹੀ ਹੈ। ਉਹ ਬਾਕੀ ਬੰਦੇ ਦੇਖ ਰਹੇ ਨੇ ਵੀ ਆਲੇ ਦੁਆਲੇ ਕੋਈ ਹੋਰ ਸਾਨੂੰ ਕੋਈ ਦੇਖ ਤਾਂ ਨਹੀਂ ਰਿਹਾ। ਆਹ ਆਉਂਦੇ ਨੇ ਬਾਅਦ 'ਚ, ਉਹਦੀ ਬਾਅਦ DVR ਖੋਲ੍ਹਦੇ ਨੇ। ਆਹ ਦੇਖੋ, ਹੁਣ ਆਹ ਜਿਹੜੀਆਂ ਫੋਟੋਆਂ ਨੇ ਮੌਕੇ ਦੀਆਂ, ਕਿ ਉਹ ਕਹਿੰਦੇ ਬਾਅਦ 'ਚ ਥਾਣੇ ਵਾਲੇ ਕਹਿੰਦੇ ਵੀ ਇਹ ਸਾਡਾ ਜਿਹੜਾ ਬੰਦਾ ਸੀਗਾ, ਇਹ ਮੁਲਾਜ਼ਮ ਹੀ ਨਹੀਂ, ਲੇਕਿਨ ਆਹ ਕੱਲੀ ਕੱਲੀ ਡਰੈਸ 'ਚ ਫੋਟੋਆਂ ਨੇ ਜਿਹੜੀਆਂ ਪਾਉਂਦੇ ਨੇ ਡੇਲੀ ਦੀਆਂ, ਉਹਦੇ ਸਕਰੀਨਸ਼ੋਟ ਨੇ। ਇਹ ਸਾਰੇ ਪੁਲਿਸ ਮੁਲਾਜ਼ਮ ਨੇ। ਉਹ ਕਹਿੰਦੇ ਜੀ ਇਹ ਤਾਂ ਸਾਡੇ ਮੁਲਾਜ਼ਮ ਹੀ ਨਹੀਂ ਸੀ ਕੈਮਰੇ 'ਚ। ਲੇਕਿਨ ਇੱਕ ਗੱਲ ਇੱਥੇ ਸੋਚਣੇ ਵਾਲੀ ਆ ਦੋਸਤੋ, ਇਹ ਸਾਰੀ ਕਿਵੇਂ ਫੜੇ ਜਾਂਦੇ ਨੇ? ਇਹ DVR ਤਾਂ ਖੋਲ੍ਹ ਕੇ ਲੈ ਜਾਂਦੇ ਨੇ, ਲੇਕਿਨ ਉਹਦੀ ਬਾਅਦ ਜਦ ਇਹਨਾਂ ਨੂੰ ਲੱਗਦਾ ਵੀ ਸਾਡੇ 'ਤੇ ਇੱਕ ਕਾਰਵਾਈ ਕਿਤੇ ਇਹ ਨਾ ਹੋ ਜਾਵੇ ਵੀ DVR ਕਿੱਥੇ ਗਿਆ, ਉਹ DVR ਨੂੰ ਡਿਲੀਟ ਕਰਕੇ ਵਾਪਸ ਦੇ ਜਾਂਦੇ ਨੇ। ਲੇਕਿਨ ਉਹਦੇ ਵਿੱਚ ਉਸ ਟੇਲਰ ਦੀ ਖੁਦ ਕਿਸਮਤ ਲਾ ਲਓ ਜਾਂ ਪਰਮਾਤਮਾ ਨੇ ਬਸ ਵੀ ਉਹ ਸੱਚਾ ਬੰਦਾ ਸੀਗਾ, ਉਹ DVR ਦਾ ਜਿਹੜਾ ਡਾਟਾ ਹੈ ਉਹ ਰਿਕਵਰ ਹੋ ਜਾਂਦਾ ਹੈ। ਰਿਕਵਰ ਹੋਣ ਤੋਂ ਬਾਅਦ ਜਿਹੜੀਆਂ ਸਾਰੀਆਂ ਕਰਤੂਤਾਂ ਨੇ ਉਹਨਾਂ ਦੀਆਂ, ਉਹ ਸਾਹਮਣੇ ਆ ਜਾਂਦੀਆਂ ਨੇ ਤੇ ਹਾਈ ਕੋਰਟ ਦੇ ਵਿੱਚ ਉਹਨੂੰ ਬਕਾਇਦਾ ਜ਼ਮਾਨਤ ਮਿਲੀ ਤੇ ਜਿਹੜੀ ਇਨਵੈਸਟੀਗੇਸ਼ਨ ਹੈ ਹੁਣ ਇਹ ਵੀਡੀਓ ਦੇ ਤਹਿਤ ਇਸ ਕੇਸ ਦੇ ਵਿੱਚ ਪੈਂਡਿੰਗ ਹੈ ਅਗੇਂਸਟ ਪੁਲਿਸ ਵਾਲਿਆਂ ਦੇ। ਹੁਣ ਦੋਸਤੋ, ਜਿਹੜੀ 5 ਕਿਲੋ ਅਫੀਮ ਹੈ, 2.5 ਕਿਲੋ ਤੋਂ ਅਗਰ ਉੱਪਰ ਹੈ, ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਮੰਨੀ ਜਾਂਦੀ ਹੈ। ਮੰਨ ਲਓ ਉਹਦੇ ਵਿੱਚ ਘੱਟੋ ਘੱਟ 10 ਸਾਲ ਦੀ ਸਜ਼ਾ, ਜ਼ਮਾਨਤ ਤਾਂ ਉਹਦੇ ਵਿੱਚ ਹੈ ਉਹ ਨਹੀਂ। ਅਗਰ ਇਹ ਸਭ ਨਾ ਕੁਝ ਮਿਲਦਾ ਤਾਂ ਉਹਦੀ ਜ਼ਿੰਦਗੀ ਸਾਰੀ ਬਰਬਾਦ ਸੀ। ਇਹਦਾ ਜ਼ਿੰਮੇਵਾਰ ਕੌਣ ਹੈ ਹੁਣ ਦੋਸਤੋ? ਮੰਨ ਲਓ ਆਪਣਾ ਪ੍ਰਸ਼ਾਸਨ ਇੰਨਾ ਢਿੱਲਾ ਤੇ ਆਪਣੇ ਨਸ਼ੇ ਦੇ ਵਿੱਚ ਇੰਨਾ ਵੀ ਜਿਹਨੂੰ ਮਰਜ਼ੀ ਫੜ ਕੇ ਅੰਦਰ ਦੇ ਦਿਓ, ਕਿਹੜਾ ਕਿਸੇ ਨੇ ਪੁੱਛਣਾ ਹੈ? ਨਾ ਕੋਈ ਸਰਕਾਰਾਂ ਪੁੱਛਣੀ ਵਾਲੇ ਨੇ। ਜੋ ਪੁਲਿਸ ਵਾਲੇ ਨੇ ਬੰਨ੍ਹਤਾ, ਉਹੀ ਬਸ ਪਰਚਾ ਹੈ, ਉਹੀ ਸੱਚ ਹੈ। ਜਿਹੜੀਆਂ ਅੱਗੇ ਦੀਆਂ ਇਨਵੈਸਟੀਗੇਸ਼ਨ ਏਜੰਸੀਆਂ ਨੇ, ਉਹ ਵੀ ਪੁਲਿਸ ਵਾਲੇ ਨੇ, ਉਹ ਵੀ ਉਹਨਾਂ ਦੇ ਨਾਲ ਹੀ ਸਹਿਯੋਗੀ ਨੇ। ਅਗਰ ਤੁਸੀਂ ਇਸ ਦੀ ਇਨਵੈਸਟੀਗੇਸ਼ਨ ਲਾ ਵੀ ਦਓਗੇ, ਹੁਣ ਦੋ ਤਿੰਨ ਸਵਾਲ ਪੈਦਾ ਹੁੰਦੇ ਨੇ। ਅਗਰ ਇਹ ਜਿਹੜਾ DVR ਹੈ ਨਾ ਰਿਕਵਰ ਹੁੰਦਾ ਤਾਂ ਉਸ ਦੇ ਨਾਲ ਕੀ ਹੁੰਦਾ? ਨਾ ਤਾਂ ਉਸ ਨੂੰ ਜ਼ਮਾਨਤ ਮਿਲਦੀ, 10 ਸਾਲ ਲਈ ਅੰਦਰ ਸੀਗਾ, ਨਾਲੇ ਮੋਟਾ ਜੁਰਮਾਨਾ ਪੈਂਦਾ, ਨਾਲੇ ਸਮਾਜ ਦੇ ਵਿੱਚ ਲੋਕਾਂ ਨੇ ਤਾਂ ਉਹਨੂੰ ਜਿਹੜਾ ਇੱਕ ਬਲੈਕ, ਉਹਨਾਂ ਨੂੰ ਇੱਕ ਯਾਨੀ ਕਿ ਨਸ਼ੇ ਦਾ ਧੰਦਾ ਕਰਨ ਵਾਲਾ ਬੰਦਾ ਮੰਨ ਲੈਣਾ ਸੀ, ਸਮਾਜਿਕ ਬਾਈਕਾਟ ਵੀ ਲੋਕਾਂ ਨੇ ਕਰ ਦੇਣਾ ਸੀ। ਆਉਣ ਵਾਲੀ ਜਿਹੜੀ ਪਰਿਵਾਰ ਹੈ ਉਹਦੇ ਤੱਕ ਉਹਦਾ ਪੈਣਾ ਸੀਗਾ ਜਿਹੜਾ, ਕਿਉਂ ਕਰਕੇ ਉਹਦੇ ਬੱਚਿਆਂ ਤੱਕ ਨਹੀਂ ਰਿਸ਼ਤੇ ਹੋਣੇ ਸੀ ਵੀ ਇਹ ਤਾਂ ਯਾਰ ਬੰਦਾ ਨਸ਼ੇ ਦਾ ਵਪਾਰ ਕਰਦਾ, ਜੇਲ੍ਹ ਗਿਆ ਹੋਇਆ। ਇੱਕ ਬੰਦੇ ਦੀ ਜੇ ਉਹ ਮਿਹਨਤ ਦਾ ਕੰਮ ਕਰਦਾ ਹੈ, ਜੇ ਉਹਨੇ ਪੈਸੇ ਮੰਗ ਲਏ, ਸਾਰੀ ਜ਼ਿੰਦਗੀ ਉਹਦੀ ਬਰਬਾਦ ਹੋ ਜਾਣੀ ਸੀ ਨਾ। ਹੁਣ ਜੇ ਮੰਨ ਲਓ ਨਹੀਂ ਰਿਕਵਰ ਹੁੰਦਾ ਤਾਂ ਕੌਣ ਜ਼ਿੰਮੇਵਾਰ ਸੀ ਦੋਸਤੋ? ਇਹਦਾ ਜ਼ਿੰਮੇਵਾਰ ਸਾਡੀਆਂ ਸਰਕਾਰਾਂ, ਸਾਡਾ ਪ੍ਰਸ਼ਾਸਨ, ਜਿਨ੍ਹਾਂ ਨੂੰ ਕਿ ਨਜਾਇਜ਼ ਅਧਿਕਾਰ ਦੇ ਕੇ ਬਿਨਾਂ ਕਿਸੇ ਤਫਤੀਸ਼ ਤੋਂ ਆਮ ਲੋਕਾਂ ਨੂੰ ਪਰਚੇ ਪਾਏ ਜਾਂਦੇ ਨੇ। ਹੁਣ ਇਹਨੂੰ ਦੂਰ ਕਿਵੇਂ ਕਰਾਂਗੇ ਅਸੀਂ? ਇਹਦਾ ਸਵਾਲ ਪੈਦਾ ਹੋ ਜਾਂਦਾ ਵੀ ਆਪਾਂ ਕਰ ਕੀ ਸਕਦੇ ਹਾਂ। ਇਸ ਲਈ ਆਪ ਨੂੰ ਬੇਨਤੀ ਹੈ ਕਿ ਇਹੋ ਜਿਹੀਆਂ ਸਰਕਾਰਾਂ ਚੁਣੋ ਜਿਹੜੇ ਕਿ ਕਾਨੂੰਨ ਸਾਡੇ ਅੱਜ ਤੱਕ ਚੱਲੇ ਆ ਰਹੇ ਨੇ, ਉਹਦੇ ਵਿੱਚ ਜਿਹੜੀਆਂ ਜ਼ਰੂਰੀ ਅਮੈਂਡਮੈਂਟਸ ਨੇ, ਮੰਨ ਲਓ ਜੇ ਕੋਈ ਝੂਠਾ ਪਰਚਾ ਪੈਂਦਾ ਹੈ, ਕੋਈ ਇੱਦਾਂ ਦੀਆਂ ਏਜੰਸੀਆਂ ਬਣਾਈਆਂ ਜਾਣ, ਇਨਵੈਸਟੀਗੇਸ਼ਨ ਏਜੰਸੀਆਂ ਹੋਣ, ਜਿਹੜੀਆਂ ਕਿ ਇੱਕ ਸੈਪਰੇਟ ਉਹਨਾਂ ਤੋਂ ਅਲੱਗ ਹੋ ਕੇ ਨਿਰਪੱਖ ਜਾਂਚ ਕਰਨ। ਹੈਗੀਆਂ ਹੁਣ ਵੀ ਨੇ, ਲੇਕਿਨ ਉਹਦਾ ਕੋਈ ਰਿਜ਼ਲਟ ਨਹੀਂ ਮਿਲ ਰਿਹਾ। ਏਜੰਸੀਆਂ ਜ਼ਰੂਰ ਨੇ, ਸਿੱਟ ਵੀ ਬਣਦੀ ਹੈ, ਲੇਕਿਨ ਉਹ ਵੀ ਸਾਰੀਆਂ ਸਰਕਾਰਾਂ 'ਤੇ ਹੀ ਡਿਪੈਂਡ ਕਰਦੀਆਂ ਨੇ, ਜਿਵੇਂ ਸਰਕਾਰਾਂ ਕਹਿਣਗੀਆਂ ਉਵੇਂ ਹੀ ਕਰਦੀਆਂ ਨੇ। ਇਸ ਲਈ ਦੋਸਤੋ, ਇੱਦਾਂ ਦੀ ਸਰਕਾਰ ਚੁਣ ਕੇ ਜਿਹੜੀ ਇਹੋ ਜਿਹੀ ਲੋਕਾਂ ਦੇ ਭਲੇ ਦੇ ਲਈ, ਲੋਕਾਂ ਦੇ ਹਿੱਤਾਂ ਦੇ ਲਈ ਕਾਨੂੰਨ ਦੇ ਵਿੱਚ ਜਿਹੜੀਆਂ ਜ਼ਰੂਰੀ ਅਮੈਂਡਮੈਂਟਸ ਕਰਕੇ ਉਹਦੇ ਵਿੱਚ ਸੋਧ ਕੀਤੀ ਜਾਵੇ, ਤਾਂ ਕਿ ਜਿਹੜਾ ਕੋਈ ਕਾਨੂੰਨ ਦਾ ਰਖਵਾਲਾ ਜਾਂ ਕੋਈ ਵੀ ਨੇਤਾ ਜਾਂ ਕੋਈ ਵੀ ਰਾਜਸੀ ਜਾਂ ਕੋਈ ਨਸ਼ੇ ਦੇ ਵਿੱਚ ਕੋਈ ਮਿਸਯੂਜ਼ ਕਰਦਾ ਹੈ, ਤਾਂ ਉਹਨੂੰ ਵੀ ਕਾਨੂੰਨ ਦਾ ਡਰ ਚਾਹੀਦਾ। ਇਹ ਕਾਨੂੰਨ ਦਾ ਡਰ ਸਿਰਫ ਆਮ ਲੋਕਾਂ ਲਈ ਨਹੀਂ, ਜਿਹੜੇ ਪੈਸੇ ਵਾਲੇ ਬੰਦੇ ਜਾਂ ਜਿਹੜੇ ਪਾਵਰ ਦੇ ਵਿੱਚ ਨੇ, ਉਹਨਾਂ ਨੂੰ ਵੀ ਕਾਨੂੰਨ ਦਾ ਡਰ ਚਾਹੀਦਾ ਕਿ ਅਗਰ ਜੇ ਕੋਈ ਕਿਸੇ ਨਾਲ ਧੱਕਾ ਕਰਾਂਗੇ ਤਾਂ ਸਾਨੂੰ ਇਸ ਦਾ ਜਿਹੜਾ ਨਤੀਜਾ ਭੁਗਤਣਾ ਪੈ ਸਕਦਾ। ਇਸ ਲਈ ਦੋਸਤੋ, ਇਹਦੇ ਨਾਲ ਤੁਸੀਂ ਜਿਹੜੇ ਕਾਨੂੰਨ ਦੇ ਤੌਰ 'ਤੇ ਜਾਗਰੂਕ ਵੀ ਹੋ। ਅਗਰ ਤੁਹਾਨੂੰ ਜਿਹੜਾ ਬੇਸਿਕ ਜਾਣਕਾਰੀ ਹੁੰਦੀ ਤਾਂ ਪ੍ਰੋਪਰ ਤੁਸੀਂ ਕਾਨੂੰਨ ਦੇ ਬਾਰੇ ਤੁਹਾਨੂੰ ਤਾਂ, ਲੇਕਿਨ ਇਹ ਗੱਲ ਉਸ ਟਾਈਮ ਤਾਂ ਉਸ ਟੇਲਰ ਨੂੰ ਇਹ ਸੀਗਾ ਵੀ ਯਾਰ ਮੈਂ ਕੀ ਬੁਰਾ ਕਰਿਆ, ਮੈਨੂੰ ਲੈ ਜਾਓ ਜਿੱਥੇ ਲੈ ਕੇ ਜਾਣਾ। ਅਗਰ ਤੁਹਾਨੂੰ ਬੇਸਿਕ ਜਾਣਕਾਰੀ ਹੁੰਦੀ ਕਾਨੂੰਨ ਦੇ ਬਾਰੇ ਵੀ ਕਿਵੇਂ ਅਰੈਸਟ ਜਾਂ ਕਿਵੇਂ, ਤਾਂ ਤੁਸੀਂ ਉੱਥੇ ਵੀ ਆਪਣਾ ਬਚਾਅ ਕਰ ਸਕਦੇ ਹੋ। ਇਸ ਲਈ ਤੁਹਾਨੂੰ ਜਿਹੜੀ ਰਖਵਾਲੀ ਹੈ ਆਪਣੀ ਆਪ ਵੀ ਕਰਨੀ ਪੈਣੀ ਹੈ, ਕਿਉਂ ਕਰਕੇ ਸਮਾਜ ਦੇ ਵਿੱਚ ਸੱਚੇ ਬੰਦੇ ਨਾਲ ਹੀ ਧੱਕਾ ਹੁੰਦਾ। ਜਿਹੜਾ ਬੰਦਾ ਕਿਸੇ ਦੇ ਅੱਗੇ ਮੁੱਚਦਾ ਨਹੀਂ, ਉਹਦੇ ਨਾਲ ਹੀ ਧੱਕਾ ਹੁੰਦਾ। ਜੇ ਇਹ ਟੇਲਰ ਮੰਨ ਲਓ ਪੁਲਿਸ ਦੀ ਵੰਗਾਰ ਦੇ ਵਿੱਚ ਆ ਕੇ ਪੈਸੇ ਵੀ ਛੱਡ ਦਿੰਦਾ, ਉਹਨਾਂ ਦੀ ਕੋਈ ਹੋਰ ਕਿਸੇ ਢੰਗ ਨਾਲ ਕੋਈ ਉਹਨਾਂ ਦੀਆਂ ਵੰਗਾਰਾਂ ਲੈ ਲੈਂਦਾ, ਕੋਈ ਮਿਸਯੂਜ਼ ਆਪਣਾ ਕੋਈ ਇੱਦਾਂ ਦਾ ਧੰਦਾ ਕਰਦਾ, ਤਾਂ ਸਾਰਾ ਜਿਹੜਾ ਕੰਮ ਸੀਗਾ ਠੀਕ ਹੋਣਾ ਸੀ। ਲੇਕਿਨ ਇੱਥੇ ਜਿਹੜਾ ਗੱਲ ਹੈ, ਉਹਨੇ ਆਪਣੀ ਮਿਹਨਤ ਦੇ ਪੈਸੇ ਮੰਗੇ ਨੇ, ਇਸ ਲਈ ਉਹਦੇ ਨਾਲ ਇਹ ਸਾਰਾ ਕੁਝ ਹੋਇਆ। ਇਹ ਤਾਂ ਉਹਦੀ ਕਿਸਮਤ ਚੰਗੀ ਸੀ ਕਿ ਉਹ ਬਚ ਗਿਆ। ਅਗਰ ਦੋਸਤੋ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸ਼ੇਅਰ ਅਤੇ ਸਬਸਕ੍ਰਾਈਬ ਅਤੇ ਲਾਈਕ ਵੀ ਕਰਿਓ, ਅਤੇ ਅਗਰ ਤੁਹਾਨੂੰ ਕੋਈ ਕਮੀ ਲੱਗੀ ਤਾਂ ਵੀ ਕਮੈਂਟ ਕਰਿਓ। ਇੱਦਾਂ ਦੀਆਂ ਵੀਡੀਓ ਚੈਨਲ 'ਤੇ ਹੋਰ ਦੇਖਣ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਇਹ ਸੁਨੇਹਾ ਵੀ ਸਾਰੇ ਲੋਕਾਂ ਨੂੰ ਜਾਂ ਆਪਣੇ ਜਿੰਨੇ ਵੀ ਜਾਣਕਾਰ ਨੇ ਉਹਨਾਂ ਨੂੰ ਵੀ ਜ਼ਰੂਰ ਦਿਓ ਵੀ ਕੀ ਸਾਡੇ ਸਮਾਜ ਦੇ ਵਿੱਚ ਪਾਵਰ ਵਾਲੇ ਬੰਦੇ ਜਾਂ ਪ੍ਰਸ਼ਾਸਨ ਕੀ ਧੱਕਾ ਕਰਦਾ ਹੈ। Thank you.